ਅੱਜ 25 ਤਰੀਕ ਹੈ ਔਰ ਆਉਂਦੇ ਸਮੇਂ ਨੂੰ 30 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਸੁਣਾਇਆ ਜਾ ਸਕਦਾ। ਇੱਕ ਮੀਟਿੰਗ ਜਿਹੜੀ ਹੈ ਪੰਜ ਸਿੰਘ ਸਾਹਿਬਾਨਾਂ ਦੀ, ਉਹ 30 ਤਰੀਕ ਨੂੰ ਰੱਖੀ ਗਈ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਵਿਚਾਰਿਆ ਜਾਵੇਗਾ। ਪਰ ਹੁਣ ਇਸ ਮਾਮਲੇ ਦੇ ਵਿੱਚ ਵੱਖ-ਵੱਖ ਕਿਸਮ ਦੇ ਬਿਆਨ ਜਿਹੜੇ ਨੇ ਉਹ ਖਾਸ ਕਰਕੇ ਵਿਚਾਰੇ ਜਾ ਰਹੇ ਨੇ। ਇਹਨਾਂ ਬਿਆਨਾਂ ਦੇ ਵਿੱਚ ਇੱਕ ਬਿਆਨ ਪੱਤਰਕਾਰ ਜਗਤਾਰ ਸਿੰਘ ਦਾ ਆਇਆ। ਦਰਅਸਲ ਸਰਦਾਰ ਜਗਤਾਰ ਸਿੰਘ ਇੱਕ ਸੀਨੀਅਰ ਪੱਤਰਕਾਰ ਨੇ ਔਰ ਉਹਨਾਂ ਦੇ ਵੱਲੋਂ ਇੱਕ ਬਿਆਨ ਜਿਹੜਾ ਹੈ ਉਹ ਸਾਂਝਾ ਕੀਤਾ ਗਿਆ। ਉਸ ਬਿਆਨ ਦੇ ਵਿੱਚ ਉਹਨਾਂ ਨੇ ਐਸਜੀਪੀਸੀ ਅਤੇ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਸਵਾਲ ਖੜੇ ਕਰ ਦਿੱਤੇ ਨੇ। ਇਹੋ ਜਿਹਾ ਉਹਨਾਂ ਨੇ ਕੀ ਬੋਲਿਆ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਇਹ ਮਾਮਲਾ ਆਲਰੇਡੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਲੰਬਿਤ ਹੈ ਔਰ ਉਡੀਕ ਕੀਤੀ ਜਾ ਰਹੀ ਹੈ ਕਦੋਂ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇ, ਕਦੋਂ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਵੇ ਔਰ ਫੈਸਲਾ ਸੁਣਾ ਦਿੱਤਾ ਜਾਵੇ। ਫਿਲਹਾਲ ਪੱਤਰਕਾਰ ਜਗਤਾਰ ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕ ਲਏ ਨੇ। ਇਹ ਤਾਂ ਕਿਉਂ ਹੋਇਆ? ਉਹ ਕਹਿੰਦੇ ਨੇ ਕਿ 2015 ਤੋਂ ਬਾਅਦ ਹੁਣ ਤੱਕ ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਿਚੁਏਸ਼ਨ ਬਹੁਤ ਹੀ ਜ਼ਿਆਦਾ ਮਾੜੀ ਹੋ ਗਈ ਹੈ। ਅਕਾਲੀ ਦਲ ਇਸ ਵੇਲੇ ਫਸਿਆ ਹੋਇਆ, ਜਗਤਾਰ ਸਿੰਘ ਇਹ ਕਹਿੰਦੇ ਆ। ਔਰ ਨਾਲ ਨਾਲ ਕਹਿੰਦੇ ਨੇ ਕਿ ਐਸਜੀਪੀਸੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਕਾਰਗੁਜ਼ਾਰੀ ਵੀ ਜਿਹੜੀ ਹੈ ਉਹ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ। ਉਹਨਾਂ ਦੀ ਹਾਲਤ ਜਿਹੜੀ ਹੈ ਉਹ ਚਿੰਤਾਜਨਕ ਬਣੀ ਹੋਈ ਹੈ। ਉਹ ਸਿੱਧੀ ਟਿੱਪਣੀ ਕਰਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਿੰਤੂ ਪਰੰਤੂ ਹੋਣਾ ਸ਼ੁਰੂ ਹੋ ਗਿਆ ਸੀ, ਜੋ ਹੁਣ ਇਸ ਹੱਦ ਤੱਕ ਪਹੁੰਚਿਆ ਹੋਇਆ ਕਿ ਉਹਦੇ ਉੱਤੋਂ ਕੁਝ ਹੀਲਾ ਹੋਣਾ ਜ਼ਰੂਰੀ ਹੈ। ਪੱਤਰਕਾਰ ਸਰਦਾਰ ਜਗਤਾਰ ਸਿੰਘ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਇਹਨਾਂ ਸੰਸਥਾਵਾਂ ਨੇ ਗਲਤੀ ਨਹੀਂ ਗੁਨਾਹ ਕੀਤੇ ਨੇ ਔਰ ਇਹ ਇੱਕ ਚੰਗਾ ਮੌਕਾ ਹੈ ਇਹਨਾਂ ਗੁਨਾਹਾਂ ਤੋਂ ਨਿਜਾਤ ਪਾਉਣ ਦਾ। ਹਾਲਾਂਕਿ ਗਲਤੀ ਜਿਹੜੀ ਹੈ ਉਹ ਕਹੀ ਜਾ ਰਹੀ ਹੈ, ਗਲਤੀ ਵਰਡ ਲੈ ਕੇ ਇਸ ਮਾਮਲੇ ਨੂੰ ਵੇਖਿਆ ਜਾ ਰਿਹਾ। ਹਾਲਾਂਕਿ ਪੱਤਰਕਾਰ ਜਗਤਾਰ ਸਿੰਘ ਇਸ ਨੂੰ ਗੁਨਾਹ ਦੱਸ ਰਹੇ ਨੇ ਔਰ ਕਹਿੰਦੇ ਨੇ ਕਿ ਇਹ ਇੱਕ ਚੰਗਾ ਮੌਕਾ ਹੈ ਇਹਨਾਂ ਗੁਨਾਹਾਂ ਨੂੰ ਠੀਕ ਕਰ ਲਿਆ ਜਾਵੇ। ਇਸ ਡਿਸਕਸ਼ਨ ਦੇ ਵਿੱਚ ਪੱਤਰਕਾਰ ਜਗਤਾਰ ਸਿੰਘ ਨੇ ਸਾਫ਼ ਕਿਹਾ ਆ ਕਿ ਜਿਹੜਾ ਇਜਲਾਸ ਸੱਦਣਾ ਆ, ਜਦੋਂ ਮੀਟਿੰਗ ਸੱਦਣੀ ਹੈ, ਉਸ ਮੀਟਿੰਗ ਦੇ ਵਿੱਚ ਬੰਦ ਕਮਰੇ ਅੰਦਰ ਡਿਸਕਸ਼ਨ ਨਾ ਕੀਤੀ ਜਾਵੇ, ਸਗੋਂ ਵਿਆਪਕ ਤੌਰ ਦੇ ਉੱਤੇ ਬਾਹਰ ਇਕੱਠ ਸੱਦਿਆ ਜਾਵੇ, ਬੁਲਾਇਆ ਜਾਵੇ, ਵਿਚਾਰ ਤਕਰਾਰ ਹੋਣ, ਵਿਚਾਰਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਜਾਣ। ਜਿਹੜਾ ਕੋਈ ਵਿਚਾਰਾਂ ਸਾਂਝੀਆਂ ਕਰਨਾ ਚਾਹੁੰਦਾ ਹੈ ਉਹਨਾਂ ਦੇ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ, ਉਹਨਾਂ ਨੂੰ ਬੋਲਣ ਦਾ ਮੌਕਾ ਦੇਣਾ ਚਾਹੀਦਾ ਹੈ ਔਰ ਖੁੱਲ੍ਹੇ ਤੌਰ ਦੇ ਉੱਤੇ ਇਸ ਉੱਤੇ ਟੀਕਾ ਟਿੱਪਣੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਨੇ ਕਿ ਇਹ ਫੈਸਲਾ ਮੁਕੰਮਲ ਤੌਰ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਣਾ ਚਾਹੀਦਾ ਹੈ ਔਰ ਨਾਲ ਦੀ ਨਾਲ ਪੰਥ ਨੂੰ ਉਹ ਫੈਸਲਾ ਪ੍ਰਵਾਨ ਹੋਣਾ ਚਾਹੀਦਾ ਹੈ, ਮਨਜ਼ੂਰ ਹੋਣਾ ਚਾਹੀਦਾ ਹੈ। ਐ ਨਾ ਹੋਵੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਹੁਕਮਨਾਮਾ ਜਾਰੀ ਹੋਵੇ ਉਹ ਪੰਥ ਨੂੰ ਅਸਵੀਕਾਰ ਹੋਵੇ, ਕਿਉਂਕਿ ਪੱਤਰਕਾਰ ਜਗਤਾਰ ਸਿੰਘ ਇਸ ਵੱਲ ਇਸ਼ਾਰਾ ਕਰਦੇ ਨੇ ਕਿ ਪ੍ਰੈਸ਼ਰ ਬਿਲਡ ਅਪ ਹੋਣਾ ਸ਼ੁਰੂ ਹੋ ਗਿਆ। ਉਹ ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪ੍ਰੈਸ਼ਰ ਬਿਲਡ ਅਪ ਜਿਹੜਾ ਹੋ ਰਿਹਾ, ਉਹ ਭਾਵੇਂ ਪੰਜਾਬ ਦੇ ਅੰਦਰੋਂ ਹੋਵੇ, ਸਿੱਖ ਕੌਮ ਜਿਹੜੀ ਪੰਜਾਬ ਦੇ ਅੰਦਰ ਵਸਦੀ ਹੈ ਉਹ ਤੋਂ ਹੋਵੇ ਜਾਂ ਫਿਰ ਵਿਦੇਸ਼ੀ ਧਰਤੀ ਤੋਂ ਹੋਵੇ, ਇੱਥੋਂ ਪ੍ਰੈਸ਼ਰ ਜਿਹੜਾ ਉਹ ਬਿਲਡ ਅਪ ਹੋ ਰਿਹਾ ਹੈ। ਪਰ ਪ੍ਰੈਸ਼ਰ ਹੈ ਕਿਸ ਚੀਜ਼ ਦਾ? ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਇੱਕ ਵੱਖਰੇ ਪੱਧਰ ਦੀ ਜੰਗ ਛਿੜੀ ਹੋਈ ਹੈ, ਜੋ ਕਿ ਇੱਕ ਕੋਲਡ ਵਾਰ ਅਖਾਈ ਜਾ ਸਕਦੀ ਹੈ। ਕੋਲਡ ਵਾਰ ਦੇ ਚੱਲਦਿਆਂ ਅਕਾਲੀ ਦਲ ਦੇ ਅੰਦਰ ਸੰਨ੍ਹ ਲੱਗ ਗਈ। ਕੋਲਡ ਵਾਰ ਦੇ ਚੱਲਦਿਆਂ ਇੱਕ ਬਾਗੀ ਧੜਾ ਬਣ ਗਿਆ। ਉਸ ਬਾਗੀ ਧੜੇ ਨੇ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰ ਦਿੱਤੀ। ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਵਡਾਲਾ ਅਤੇ ਬਾਕੀ ਸੀਨੀਅਰ ਲੀਡਰ ਜਿਵੇਂ ਕਿ ਬੀਬੀ ਜਗੀਰ ਕੌਰ ਜਾਂ ਸਿਕੰਦਰ ਸਿੰਘ ਮਲੂਕਾ ਵਰਗੇ ਲੀਡਰ, ਚਰਨਜੀਤ ਸਿੰਘ ਬਰਾੜ ਵਰਗੇ ਲੀਡਰ, ਇਹੋ ਜਿਹੇ ਲੀਡਰ ਇਸ ਸੁਧਾਰ ਲਹਿਰ ਦਾ ਹਿੱਸਾ ਨੇ ਔਰ ਇਸ ਸੁਧਾਰ ਲਹਿਰ ਹੌਲੀ-ਹੌਲੀ ਕਰਕੇ ਵੱਡੀ ਹੁੰਦੀ ਜਾ ਰਹੀ ਹੈ। ਸੰਗਰੂਰ ਦੇ ਵਿੱਚ ਹੋਏ ਇਕੱਠ ਤੋਂ ਤਾਂ ਇਹ ਵੀ ਕਿਹਾ ਗਿਆ ਕਿ ਸੁਧਾਰ ਲਹਿਰ ਜਿਹੜੀ ਹੈ ਉਹਦਾ ਇਕੱਠ ਜ਼ਿਆਦਾ ਵੱਡਾ ਸੀ, ਜਦਕਿ ਦੂਜੇ ਪਾਸੇ ਜਿੱਥੇ ਅਕਾਲੀ ਦਲ ਦਾ ਇਕੱਠ ਸੀ ਉਹ ਤਾਂ ਨਾ ਮਾਤਰ ਇਕੱਠ ਹੀ ਵੇਖਿਆ ਗਿਆ। ਖੈਰ, ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਪ੍ਰੈਸ਼ਰ ਜ਼ਿਆਦਾ ਬਿਲਡ ਅਪ ਹੋ ਜਾਂਦਾ ਹੈ ਔਰ ਇਸੇ ਸਿਚੁਏਸ਼ਨ ਨੂੰ ਮੱਦੇਨਜ਼ਰ ਰੱਖਦਿਆਂ ਪੱਤਰਕਾਰ ਜਗਤਾਰ ਸਿੰਘ ਦਾ ਦਾਅਵਾ ਆ ਕਿ ਪੰਥ ਪ੍ਰਵਾਨਿਤ ਫੈਸਲਾ ਜਿਹੜਾ ਉਹ ਸੁਣਾਉਣਾ ਚਾਹੀਦਾ। ਪਰ ਇੱਥੇ ਆ ਕੇ ਸਿਚੁਏਸ਼ਨ ਇਹ ਵੀ ਬਣ ਜਾਂਦੀ ਹੈ ਕਿ ਜੇ ਬਾਈ ਚਾਂਸ ਉਹ ਪੰਥ ਵੱਲੋਂ ਪ੍ਰਵਾਨਿਤ ਨਾ ਵੀ ਹੋਇਆ, ਫੈਸਲਾ ਪੰਥ ਪ੍ਰਵਾਨਿਤ ਨਾ ਵੀ ਹੋਇਆ, ਤਾਂ ਸਵਾਲ ਇਹ ਉੱਠਦਾ ਹੈ ਕਿ ਅੱਗਿਓਂ ਤਰਕ ਦੇ ਦਿੱਤਾ ਜਾਵੇਗਾ ਕਿ ਕੀ ਸਿੱਖਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭਰੋਸਾ ਨਹੀਂ, ਕੀ ਸਿੱਖਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉੱਤੇ ਭਰੋਸਾ ਨਹੀਂ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਇੱਕ ਇਤਿਹਾਸਕ ਅਤੇ ਇੱਕ ਧਾਰਮਿਕ ਪਰਿਪੇਖ ਜੁੜ ਜਾਂਦਾ, ਜਿਸ ਤੋਂ ਬਾਅਦ ਕੋਈ ਵੀ ਸਿੰਘ ਲਾਜਵਾਬ ਹੋ ਜਾਂਦਾ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੀ ਬਣੇਗਾ, ਕੀ ਨਹੀਂ ਬਣੇਗਾ, ਫੈਸਲਾ ਕੀ ਸੁਣਾਇਆ ਜਾਵੇਗਾ, ਕੀ ਨਹੀਂ ਸੁਣਾਇਆ ਜਾਵੇਗਾ, ਉਹ ਭਵਿੱਖ ਦੀ ਗੱਲ ਹੈ। ਆਉਂਦੇ ਕੁਝ ਦਿਨਾਂ ਦੇ ਵਿੱਚ ਸ਼ਾਇਦ ਇਹ ਵੀ ਕਲੀਅਰ ਹੋ ਜਾਵੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.